ਵੀ ਤੁਸੀਂ ਚਿੱਟੇ 'ਚੋਂ ਘਰ ਬਣਾਏ ਨੇ। ਅਸੀਂ ਚਿੱਟੇ 'ਚੋਂ ਨਹੀਂ, ਅਸੀਂ ਸਹੁੰ ਦਿੰਦੇ ਹਾਂ ਬੱਚਿਆਂ ਦੀ, ਜੇ ਅਸੀਂ ਚਿੱਟਾ ਵੇਚਿਆ ਹੋਵੇ। ਅਸੀਂ ਕੋਈ ਚਿੱਟਾ ਨਹੀਂ ਵੇਚਿਆ।
ਮੋਗਾ ਦੇ ਪਿੰਡ ਦੌਲੇਵਾਲਾ ਵਿਖੇ ਸਰਕਾਰੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਕੇ ਬਣਾਏ ਨਸ਼ਾ ਤਸਕਰਾਂ ਦੇ ਘਰਾਂ ਤੇ ਚੱਲਿਆ ਸਰਕਾਰ ਦਾ ਪੀਲਾ ਪੰਜਾ। ਸੂਬਾ ਸਰਕਾਰ ਨਸ਼ੇ ਦੇ ਸੁਦਾਗਰਾਂ ਨੂੰ ਪੰਜਾਬ ਵਿੱਚ ਨਹੀਂ ਦੇਵੇਗੀ ਰਹਿਣ। ਜ਼ਿਲ੍ਹਾ ਪੁਲਿਸ ਮੁਖੀ ਸ੍ਰੀ ਅਜੇ ਗਾਂਧੀ ਜੀ ਦੀ ਅਗਵਾਈ ਹੇਠ ਪੁਲਿਸ ਨੇ ਕੀਤੀ ਵੱਡੀ ਕਾਰਵਾਈ। ਨਸ਼ਾ ਤਸਕਰਾਂ ਵਿਰੁੱਧ ਕੀਤੀ ਕਾਰਵਾਈ ਤੋਂ ਖੁਸ਼ ਹੋ ਕੇ ਲੋਕਾਂ ਨੇ ਪੰਜਾਬ ਸਰਕਾਰ ਦੀ ਕੀਤੀ ਸ਼ਲਾਘਾ। ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਸੂਬੇ ਨੂੰ ਨਸ਼ਾ ਮੁਕਤ ਕਰਨ ਲਈ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਵਿਰੁੱਧ ਕਾਰਵਾਈ ਜੰਗੀ ਪੱਧਰ ਤੇ ਕੀਤੀ ਜਾ ਰਹੀ ਹੈ। ਇਸ ਕਾਰਵਾਈ ਦੇ ਤਹਿਤ ਅੱਜ ਮੋਗਾ ਜ਼ਿਲ੍ਹਾ ਦੇ ਪੁਲਿਸ ਮੁਖੀ ਸ੍ਰੀ ਅਜੇ ਗਾਂਧੀ ਜੀ ਦੀ ਅਗਵਾਈ ਹੇਠ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਦੌਲੇਵਾਲਾ ਵਿਖੇ ਚਾਰ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਹਿਆ ਗਿਆ। ਇਹ ਮਕਾਨ ਸਰਕਾਰੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਕੇ ਬਣਾਏ ਗਏ ਸਨ। ਇਸ ਮੌਕੇ ਜ਼ਿਲ੍ਹਾ ਅਤੇ ਪੰਚਾਇਤ ਅਫਸਰ ਸ੍ਰੀ ਮੋਗਾ ਸ੍ਰੀ ਹਰਜਿੰਦਰ ਸਿੰਘ ਅਤੇ ਡਿਊਟੀ ਮੈਜਿਸਟ੍ਰੇਟ ਵੀ ਹਾਜ਼ਰ ਰਹੇ। ਇਸ ਮੌਕੇ ਸ੍ਰੀ ਅਜੇ ਗਾਂਧੀ ਜੀ ਨੇ ਦੱਸਿਆ ਕਿ ਨਸ਼ੇ ਦੇ ਸੁਦਾਗਰਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਉਹ ਨਸ਼ੇ ਵੇਚਣ ਦਾ ਕੰਮ ਛੱਡ ਦੇਣ, ਨਹੀਂ ਤਾਂ ਉਹਨਾਂ ਵਿਰੁੱਧ ਵੀ ਇਹੋ ਜਿਹੀ ਕਾਰਵਾਈ ਕੀਤੀ ਜਾਵੇਗੀ। ਸ੍ਰੀ ਅਜੇ ਗਾਂਧੀ ਨੇ ਦੱਸਿਆ ਕਿ ਨਸ਼ੇ ਦੇ ਸੁਦਾਗਰਾਂ ਨੂੰ ਸੂਬੇ ਦੀ ਜਵਾਨੀ ਨੂੰ ਕੁਰਾਹੇ ਪਾਇਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਪੂਰੀ ਤਰ੍ਹਾਂ ਦ੍ਰਿੜ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਸ਼ੇ ਦੇ ਕਾਰੋਬਾਰੀਆਂ ਦੀ ਸ਼ਿਕਾਇਤ ਆਪਣੇ ਨੇੜਲੇ ਪੁਲਿਸ ਸਟੇਸ਼ਨ ਵਿਖੇ ਦਿੱਤੀ ਜਾਵੇ। ਉਹਨਾਂ ਕਿਹਾ ਕਿ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜੀ ਦੀ ਅਗਵਾਈ ਹੇਠ ਸ਼ੁਰੂ ਕੀਤੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਨਿਰੰਤਰ ਜਾਰੀ ਰਹੇਗੀ ਅਤੇ ਨਸ਼ੇ ਦੇ ਕਾਰੋਬਾਰਾਂ ਵਿੱਚ ਸ਼ਾਮਲ ਤਸਕਰਾਂ ਨੂੰ ਕਿਸੇ ਤਰ੍ਹਾਂ ਦੇ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਹੁਣ ਪੰਜਾਬ ਅੰਦਰ ਨਸ਼ਾ ਤਸਕਰਾਂ ਦੀ ਕੋਈ ਥਾਂ ਨਹੀਂ ਹੈ। ਇਸ ਲਈ ਉਹ ਇਹ ਕੰਮ ਛੱਡ ਦੇਣ, ਨਹੀਂ ਤਾਂ ਉਹਨਾਂ ਦੇ ਘਰਾਂ ਤੇ ਵੀ ਇਸੇ ਤਰ੍ਹਾਂ ਹੀ ਪੀਲਾ ਪੰਜਾ ਚੱਲੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਇਹ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ ਜ਼ਿਲ੍ਹਾ ਪੁਲਿਸ ਮੁਖੀ ਸ੍ਰੀ ਅਜੇ ਗਾਂਧੀ ਜੀ ਦੇ ਨਾਲ।
ਦੌਲੇਵਾਲਾ ਵਿਖੇ ਆਏ ਹਾਂ, ਜਿੱਥੇ ਡੀਡੀਪੀਓ ਮੋਗਾ ਵੱਲੋਂ ਜਿਹੜੀ ਇਲੀਗਲ ਐਨਕਰੋਚਮੈਂਟ ਹੈਗੀ, ਉਹਦੇ ਅਗੇਂਸਟ ਡਰਾਈਵ ਚਲਾਈ ਗਈ ਹੈ। ਉਹਦੇ ਤਹਿਤ ਹੀ ਅਸੀਂ ਜਿਹੜੇ ਲੋੜੀਂਦੇ ਸੁਰੱਖਿਆ ਪ੍ਰਬੰਧ ਹੈਗੇ, ਉਹ ਕੀਤੇ ਗਏ ਨੇ। ਐਡਿਕੁਏਟ ਪੁਲਿਸ ਫੋਰਸ ਅਸੀਂ ਡਿਪਲੋਏ ਕੀਤੀ ਗਈ ਹੈ। ਨਾਲ ਸਾਡੇ ਡਿਊਟੀ ਮੈਜਿਸਟ੍ਰੇਟ ਤੇ ਬੀਡੀਪੀਓ ਸਾਹਿਬ ਵੀ ਹੈਗੇ ਤੇ ਇਹਦੇ ਵਿੱਚ ਟੋਟਲ ਚਾਰ ਘਰ ਜਿਹੜੇ ਨੇ, ਉਹ ਇਹਨਾਂ ਦੇ ਵੱਲੋਂ ਆਇਡੈਂਟੀਫਾਈ ਕੀਤੇ ਗਏ ਨੇ, ਜਿਨ੍ਹਾਂ ਨੇ ਇਲੀਗਲ ਐਨਕਰੋਚਮੈਂਟ ਕੀਤੀ ਗਈ ਹੈ। ਉਹਨਾਂ ਦੇ ਅਗੇਂਸਟ ਜਿਹੜੀ ਕਾਰਵਾਈ ਹੈ, ਉਹ ਹੁਣ ਸਾਡੀ ਜਾਰੀ ਹੈ। ਅਸੀਂ ਐਡਿਕੁਏਟ ਅਰੇਂਜਮੈਂਟ ਵੀ ਕੀਤੇ ਹੈ। ਇਹਨਾਂ ਚਾਰਾਂ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਮੌਕੇ ਤੇ, ਇਹਨਾਂ ਦੇ ਅਗੇਂਸਟ ਜਿਹੜਾ ਬੂਟਾ ਸਿੰਘ ਹੈ, ਉਹਦੇ ਅਗੇਂਸਟ 7 FIR register ਹੈਗੀ, ਜਿਹੜਾ ਹੁਣ ਜੇਲ੍ਹ ਦੇ ਵਿੱਚ ਹੈ। ਪਰਮਜੀਤ ਸਿੰਘ ਉਰਫ ਪੰਮਾ, ਉਹ ਵੀ ਜੇਲ੍ਹ ਦੇ ਵਿੱਚ ਹੈ, ਉਹਦੇ ਖਿਲਾਫ ਟੋਟਲ 9 FIR register ਹੈਗੀਆਂ ਨੇ ਤੇ ਇੱਕ ਲਖਵਿੰਦਰ ਸਿੰਘ ਉਰਫ ਕਾਕੂ ਹੈ, ਉਹ ਹੁਣ ਜ਼ਮਾਨਤ ਤੇ ਹੈ, ਉਹਦੇ ਖਿਲਾਫ ਟੋਟਲ 8 FIR register ਹੈਗੀਆਂ ਨੇ। ਇਹ ਸਾਰੀਆਂ FIR NDPS act ਤੇ ਵੱਖਰੀਆਂ ਵੱਖਰੀਆਂ ਧਾਰਾਵਾਂ ਦੇ ਤਹਿਤ ਦਰਜ ਨੇ ਤੇ ਇਹਦੇ ਤਹਿਤ ਜਿਹੜੀ ਕਾਰਵਾਈ ਹੈ, ਉਹ ਸਾਰੀ ਜਾਰੀ ਹੈ ਜੀ।
ਕਿੰਨੇ ਘਰਾਂ ਦੇ ਸਰ ਪੰਜਾ ਚਲਾਇਆ ਗਿਆ?
ਟੋਟਲ ਚਾਰ ਘਰ ਇਹਨਾਂ ਦੇ ਵੱਲੋਂ ਆਇਡੈਂਟੀਫਾਈ ਕੀਤੇ ਗਏ ਨੇ, ਜਿਨ੍ਹਾਂ ਦੇ ਅਗੇਂਸਟ ਆ ਕਾਰਵਾਈ ਜਿਹੜੀ ਹੈ ਬੀਡੀਪੀਓ ਤੇ ਡੀਡੀਪੀਓ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ।
ਸਰ, ਇਹ ਇਲੀਗਲ ਐਨਕਰੋਚਮੈਂਟ ਹੈ ਜਾਂ ਕਹਿ ਸਕਦੇ ਕਿ ਨਸ਼ਾ ਤਸਕਰਾਂ ਵੱਲੋਂ ਆਪਣੇ ਪੈਸਿਆਂ ਨਾਲ, ਜਿਹੜੇ ਨਸ਼ਾ ਵੇਚ ਕੇ ਪੈਸੇ ਆ, ਉਹਦੇ ਨਾਲ ਇਹ ਬਣਾਈ ਗਈ?
ਆ ਇਲੀਗਲ ਐਨਕਰੋਚਮੈਂਟ ਹੈ ਜੀ। ਲੀਗਲੀ ਜੇ ਅਸੀਂ ਇਹਨੂੰ ਕਹੀਏ ਤਾਂ this is completely illegal encroachment. ਇਹਨਾਂ ਨੂੰ ਜਿਹੜੀ ਬਾਕਾਇਦਾ ਜਿਹੜੀ ਪ੍ਰੋਸੀਡਿੰਗਸ ਹੈ, ਉਹ ਸਾਰੀ ਡੀਡੀਪੀਓ ਮੋਗਾ ਵੱਲੋਂ ਕੀਤੀ ਗਈ ਹੈ, ਪਰ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਤਾਂ ਆਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਅਗੇਂਸਟ NDPS act ਦੇ ਤਹਿਤ ਵੱਖਰੇ ਵੱਖਰੇ ਮੁਕੱਦਮੇ ਦਰਜ ਨੇ। ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਵੀ ਇਹਨਾਂ ਦੇ ਅਗੇਂਸਟ ਦਰਜ ਹੈਗੇ ਨੇ।
ਇਸ ਤੋਂ ਇਲਾਵਾ ਵੀ ਹੋਰ ਕੋਈ ਘਰ ਆਇਡੈਂਟੀਫਾਈ ਕੀਤੇ ਗਏ ਆ ਦੌਲੇਵਾਲਾ ਦੇ ਵਿੱਚ ਹੀ?
ਉਹ ਸਾਰੀ ਕਾਰਵਾਈ ਜਿਹੜੀ ਆ, ਉਹ ਕੰਟੀਨਿਊਅਸ ਹੈਗੀ। ਅੱਜ ਜਿਹੜੇ ਨੇ ਉਹ ਚਾਰ ਘਰਾਂ ਤੇ ਕਾਰਵਾਈ ਜਿਹੜੀ ਆ, ਉਹ ਕੀਤੀ ਜਾ ਰਹੀ ਹੈ ਜੀ।
ਮਾਤਾ, ਕੀ ਨਾਮ ਹੈ ਤੁਹਾਡਾ?
ਅਮਰਜੀਤ ਕੌਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਦੌਲੇਵਾਲ 'ਚ।
ਅੱਜ ਪੀਲਾ ਪੰਜਾ ਚੱਲਿਆ ਹੈਗਾ ਤੁਹਾਡੇ ਘਰਾਂ ਦੇ ਉੱਪਰ, ਕੀ ਕਾਰਨ ਕੀ ਹੈ ਜੀ?
ਪੁੱਤਰ, ਹੀ ਕਾਰਨ ਹੋਈ ਏ, ਸਾਨੂੰ ਆਂਹਦੇ ਨੇ ਤੁਸੀਂ ਨਸ਼ਾ, ਅਸੀਂ ਨਹੀਂ ਵੇਚਿਆ ਨਸ਼ਾ ਕੋਈ ਵੀ, ਚਿੱਟਾ ਅਸੀਂ ਨਹੀਂ ਵੇਚਿਆ, ਕੋਈ ਨਸ਼ਾ ਨਹੀਂ। ਮੇਰੀ ਕੁੜੀ 7 ਸਾਲ ਹੋ ਗਏ ਨੇ ਬਾਹਰ ਕੈਨੇਡਾ 'ਚ ਬੈਠੀ, ਉਹਨੇ ਮੈਨੂੰ ਪੈਸਾ ਪਾਇਆ, ਮੈਂ ਘਰ ਬਣਾਇਆ, ਮੇਰਾ ਘਰ ਅੱਜ ਢਹਿ ਗਿਆ।
ਕਾਰਨ ਕੀ ਢਾਉਣ ਦਾ ਇਹਨਾਂ ਦਾ, ਕੀ ਕਹਿੰਦੇ ਕੀ ਹੈ?
ਕੀ ਕਹਿੰਦੇ ਨੇ, ਇਹ ਆਂਹਦੇ ਤੁਸੀਂ ਸਰਕਾਰੀ ਵੀ ਤੁਸੀਂ ਚਿੱਟੇ ਜੋ ਘਰ ਬਣਾਏ ਨੇ। ਅਸੀਂ ਚਿੱਟੇ ਜੋ ਨਹੀਂ, ਅਸੀਂ ਸਹੁੰ ਦਿੰਦੇ ਹਾਂ ਬੱਚਿਆਂ ਦੀ, ਜੇ ਅਸੀਂ ਚਿੱਟਾ ਵੇਚਿਆ ਹੋਵੇ। ਅਸੀਂ ਕੋਈ ਚਿੱਟਾ ਨਹੀਂ ਵੇਚਿਆ। ਸਾਡੀ ਕੁੜੀ ਬਾਹਰ ਨੂੰ ਗਈ ਏ, ਸਾਡੀ ਚੱਕੀ ਸੀ, ਉਹ ਅਸੀਂ ਆਟਾ ਪੀਂਹਦੇ ਰਹੇ ਹਾਂ ਚੱਕੀ ਦੇ, ਬਾਪੂ ਤੁਹਾਡਾ ਆਟਾ ਪੀਂਹਦਾ ਰਿਹਾ। ਕੋਈ ਅਸੀਂ ਮਾੜਾ ਕੰਮ ਨਹੀਂ ਕੀਤਾ।
ਪਹਿਲਾਂ ਹੀ ਮਾਮਲੇ ਦਰਜ ਕੀਤੇ ਗਏ ਇਹਨਾਂ ਪੁਲਿਸ ਵੱਲੋਂ?
ਇਹ ਹੁਣ ਕੀਤੇ ਨੇ, ਹੁਣ ਆਪਾਂ ਰਿਟ ਲਾਈ।
ਕਿੰਨੇ ਮਾਮਲੇ ਦਰਜ ਹੈ ਤੁਹਾਡੇ ਤੇ?
ਇਹ ਮਾਮਲੇ ਦਰਜ ਇਹ ਹੁਣ ਪਹਿਲੀ ਵਾਰ ਹੀ ਹੁਣ ਹੋਇਆ।
ਪਹਿਲਾਂ ਕੋਈ ਇਹਨਾਂ ਨੇ ਕੋਈ ਨੋਟਿਸ ਨਹੀਂ ਦਿੱਤਾ ਤੁਹਾਨੂੰ ਘਰ ਖਾਲੀ ਕਰਨ ਵਾਸਤੇ?
ਨੋਟਿਸ ਦਿੱਤੇ ਨੇ ਸਾਨੂੰ ਨੋਟਿਸ, ਖਾਲੀ ਘਰ ਕਰੋ, ਅਸਾਂ ਨਹੀਂ ਕੀਤੇ।
ਅਸੀਂ ਆਖਿਆ ਅਸੀਂ ਨਹੀਂ ਕਰਨੇ, ਸਾਨੂੰ ਹੋ ਗਏ ਨੇ ਜੋ ਅਸੀਂ ਪਾਕਿਸਤਾਨ ਨੂੰ ਉੱਜੜ ਕੇ ਆਏ ਆ। ਅਸੀਂ ਬੂਟੇ ਪੱਟ ਕੇ ਦੂਜਾ ਛੱਪੜ ਸਾਨ, ਛੱਪੜ ਜਿਹੜੇ ਸਨ ਉਹ ਪਾਣੀ ਸੀ, ਪਾਣੀ ਵਿੱਚ ਉੱਥੇ ਮਿੱਟੀ ਸੱਟ ਸੱਟ ਕੇ ਅਸੀਂ ਥਾਂ ਸੁਕਾਈ ਹੈ।
ਹੁਣ ਮੰਗ ਕੀ ਕਰਦੇ ਜੀ ਆਪਾਂ?
ਹਾਂਜੀ,
ਹੁਣ ਮੰਗ ਕੀ ਕਰਦੇ ਆ, ਮੰਗ ਕੀ ਆਪਣੀ?
ਮੰਗ ਆਪਣੀ ਆਪਣੀ ਇਹੋ ਹੀ ਸੀ ਵੀ ਸਾਡਾ ਘਰ ਨਾ ਢਾਵੇ, ਸਾਡੇ ਨਿੱਕੇ ਨਿੱਕੇ ਬੱਚੇ ਨੇ, ਉਹ ਅਸੀਂ ਘਰ ਆਪਦੇ ਰਹੀਏ।
ਕਿੰਨੇ ਮਰਲੇ 'ਚ ਮਕਾਨ ਤੁਹਾਡਾ ਇਹ?
ਹੈਂ?
ਕਿੰਨੇ ਕੁ ਮਰਲਿਆਂ 'ਚ ਹੈ?
ਕਿੰਨਿਆਂ ਮਰਲਿਆਂ 'ਚ ਇਹ ਪੁੱਤਰ ਸਾਨੂੰ ਪਤਾ ਨਹੀਂ ਕਿੰਨਿਆਂ ਮਰਲਿਆਂ 'ਚ, ਅਸੀਂ ਅਨਪੜ੍ਹ ਵਾ। ਹਾਂ।
ਤੂੰ ਕੀ ਲੈਣਾ ਯਾਰ? ਪੱਟਿਆ ਹੀ ਜਾਣਾ ਵਾ ਯਾਰ। ਚੁੱਪ ਕਰ ਜਾ।
ਲਾਟਾ।
ਤੂੰ ਕੀ ਲੈਣਾ ਯਾਰ? ਪੱਟਿਆ ਹੀ ਜਾਣਾ ਵਾ ਯਾਰ। ਚੁੱਪ ਕਰ ਜਾ।